ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਵੱਡਾ ਭਰਾ ਆਪਣੇ ਛੋਟੇ ਭਰਾ ਨਾਲ 25-26 ਲੱਖ ਦੀ ਠੱਗੀ ਮਾਰ ਕੇ ਕੈਨੇਡਾ ਭੱਜ ਜਾਂਦਾ। ਤੇ ਵੱਡਾ ਭਰਾ ਛੋਟੇ ਭਰਾ ਨਾਲ ਠੱਗੀ ਕਿਵੇਂ ਮਾਰਦਾ, ਤੁਸੀਂ ਸੁਣ ਕੇ ਬਈ ਹੈਰਾਨ ਹੋ ਜਾਓਗੇ। ਆਜੋ ਕਰਦੇ ਆਂ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਨੇ ਇਹ ਕਹਾਣੀ ਦੱਸੀ ਆ, ਉਹ ਬਾਈ ਹੋਰੀ ਦੋ ਭਰਾ ਨੇ ਤੇ ਦੋਵਾਂ ਕੋਲੇ ਬਾਈ 26 ਕਿੱਲੇ ਜ਼ਮੀਨ ਸੀ, ਪੂਰੇ ਸਰਦੇ ਵਰਦੇ ਪਰਿਵਾਰ ਦੇ ਵਿੱਚੋਂ ਸੀਗੇ। ਚਲੋ ਜੀ, ਬਾਈ ਕਹਿੰਦਾ ਪਹਿਲਾਂ ਸਾਡਾ ਸਾਰਾ ਪਰਿਵਾਰ ਇਕੱਠਾ ਸੀ, ਸਾਡੀ ਜ਼ਮੀਨ ਜਾਇਦਾਦ ਸਭ ਕੁਝ ਇਕੱਠਾ ਸੀਗਾ। ਦੋ ਕਹਿੰਦਾ ਮੇਰੇ ਮੁੰਡੇ ਸੀਗੇ, ਮੇਰੇ ਵੱਡੇ ਭਰਾ ਦੇ ਘਰ ਇੱਕ ਕੁੜੀ ਤੇ ਮੁੰਡਾ ਸੀਗਾ। ਕਹਿੰਦਾ ਚਲੋ ਜੀ, ਪਹਿਲਾਂ ਵਧੀਆ ਇਕੱਠਾ ਕੰਮ ਚੱਲੀ ਗਿਆ। ਉਸ ਤੋਂ ਬਾਅਦ ਜਦੋਂ ਵੱਡੇ ਭਰਾ ਦੇ ਜਵਾਕ ਵੱਡੇ ਹੋ ਗਏ ਤੇ ਉਹ ਕਹਿੰਦਾ ਭਾਈ ਹੁਣ ਮੈਂ ਤਾਂ ਅੱਡ ਹੋਣਾ, ਵੀ ਮੇਰਾ ਹੁਣ ਗੁਜ਼ਾਰਾ ਸਾਂਝੇ ਘਰ 'ਚ ਨਹੀਂ ਹੁੰਦਾ। ਮੈਂ ਕਿਹਾ ਵੀ ਠੀਕ ਆ ਭਾਈ, ਆਪਦਾ ਅੱਡ ਹੋ ਜਾ। ਚਲੋ ਜੀ, ਕਹਿੰਦਾ ਵੀ ਵੱਡਾ ਭਰਾ ਅੱਡ ਹੋ ਗਿਆ, ਜ਼ਮੀਨ ਵੰਡ ਲਈ, 13 ਕਿੱਲੇ ਉਹਦੇ ਹਿੱਸੇ 'ਚ ਆ ਗਈ, 13 ਕਿੱਲੇ ਮੇਰੇ ਹਿੱਸੇ 'ਚ ਆ ਗਈ। ਕਹਿੰਦਾ ਅਸੀਂ ਟਰੈਕਟਰ ਤੇ ਗੱਡੀ ਸਾਂਝੀ ਰੱਖ ਲਈ ਵੀ ਚਲੋ ਇੱਕ ਟਰੈਕਟਰ ਵਾਧੂ ਆ ਬਈ, ਨਵਾਂ ਜੌਨ ਡੀਅਰ ਕਢਾਇਆ ਸੀ, ਵੀ ਚਲੋ ਠੀਕ ਆ, ਵੀ ਗੱਡੀ ਵੀ ਨਵੀਂ ਸਕਾਰਪੀਓ ਸਾਡੇ ਕੋਲ ਸੀਗੀ। ਅਸੀਂ ਕਿਹਾ ਵੀ ਚਲੋ ਠੀਕ ਆ, ਗੱਡੀ ਇੱਕ ਰੱਖ ਲੈਂਦੇ ਆ, ਇੱਕੋ ਟਰੈਕਟਰ ਰੱਖ ਲੈਂਦੇ ਆ, ਵੀ ਜਦੋਂ ਤੈਨੂੰ ਲੋੜ ਆ ਤੂੰ ਵਾਹ ਲਿਆ ਕਰੀਂ, ਜਦੋਂ ਮੈਨੂੰ ਲੋੜ ਮੈਂ ਵਾਹ ਲਿਆ ਕਰੂੰਗਾ, ਜੇ ਕਿਤੇ ਆਉਣਾ ਜਾਣਾ ਤੇ ਆਪਾਂ ਗੱਡੀ ਇੱਕੋ ਰੱਖ ਲੈਂਦੇ ਆ, ਠੀਕ ਆ। ਚਲੋ ਜੀ, ਕਹਿੰਦਾ ਸਾਰਾ ਕੰਮ ਕਾਰ ਵਧੀਆ ਚੱਲੀ ਗਿਆ। ਕਹਿੰਦਾ ਜਿਹੜਾ ਮੇਰਾ ਵੱਡਾ ਭਰਾ ਸੀਗਾ, ਉਹ ਮੇਰੇ ਨਾਲ ਕਦੇ ਵੀ ਗੁੱਸੇ ਨਹੀਂ ਸੀ ਹੋਇਆ, ਕਦੇ ਮੈਨੂੰ ਮਾੜਾ ਨਹੀਂ ਸੀ ਬੋਲਿਆ, ਵੀ ਮੇਰੇ ਨਾਲ ਪੂਰਾ ਪਿਆਰ ਨਾਲ ਬੋਲਦਾ ਸੀਗਾ ਵਧੀਆ, ਮੈਂ ਵੀ ਉਹਦੀ ਇੱਜ਼ਤ ਬਹੁਤ ਕਰਦਾ ਸੀਗਾ ਤੇ ਮੈਂ ਆਪਦੇ ਭਰਾ ਦਾ ਡਰ ਵੀ ਬਹੁਤ ਮੰਨਦਾ ਸੀਗਾ। ਕਹਿੰਦਾ ਫਿਰ ਕੀ ਹੁੰਦਾ ਵੀ ਜਦੋਂ ਕਹਿੰਦਾ ਵੱਡੇ ਭਰਾ ਦੇ ਜਵਾਕ ਗੱਭਰੂ ਜਵਾਨ ਹੋ ਜਾਂਦੇ ਆ ਤੇ ਕਹਿੰਦਾ ਵੱਡੇ ਭਰਾ ਨੇ ਆਪਦੀ ਕੁੜੀ ਨੂੰ ਬਾਹਰ ਕੈਨੇਡਾ ਭੇਜਣਾ ਹੁੰਦਾ ਆਈਲੈਟਸ ਬੇਸ ਤੇ। ਤੇ ਕਹਿੰਦਾ ਇੱਕ ਦਿਨ ਮੈਂ ਮੋਟਰ ਤੇ ਬੈਠਾ ਹੁੰਨਾ ਤੇ ਮੇਰਾ ਵੱਡਾ ਭਰਾ ਮੇਰੇ ਕੋਲ ਆ ਕੇ ਕਹਿੰਦਾ, ਬਈ ਯਾਰ ਵੀ ਕੰਮ ਸੀ ਤੇਰੇ ਤਾਈਂ ਇੱਕ। ਮੈਂ ਕਿਹਾ ਵੀ ਦੱਸੋ ਬਾਈ ਜੀ ਕੀ ਕੰਮ ਆ? ਉਹ ਕਹਿੰਦਾ ਵੀ ਐਂ ਕਰਕੇ ਨਾ ਮੈਨੂੰ ਸੀਗੀ ਪੈਸਿਆਂ ਦੀ ਲੋੜ ਤੇ ਮੇਰਾ ਕਹਿੰਦਾ ਪਹਿਲਾਂ ਹੀ ਬੜਾ ਹੱਥ ਤੰਗ ਚੱਲੀ ਜਾਂਦਾ, ਵੀ ਮੈਂ ਪਹਿਲਾਂ ਹੀ ਆਪਦੀ ਜ਼ਮੀਨ ਤੇ ਲਿਮਟਾਂ ਲੁਮਟਾਂ ਬਣਾਈਆਂ ਹੋਈਆਂ ਨੇ, ਮੇਰੇ ਤੇ ਕਰਜ਼ਾ ਪਹਿਲਾਂ ਬਹੁਤ ਹੋਇਆ ਪਿਆ, ਵੀ ਐਂ ਕਰਕੇ ਤੂੰ ਇੱਕ ਕੰਮ ਕਰ, ਮੈਂ ਤੇਰੀ ਜ਼ਮੀਨ ਤੇ ਲਿਮਟ ਬਣਾ ਲੈਨਾ ਤੇ ਮੈਂ ਵਿਆਜ ਭਰੀ ਚੱਲੂੰਗਾ, ਜਦੋਂ ਮੇਰੇ ਕੋਲ ਪੈਸੇ ਆ ਗਏ ਫਿਰ ਮੈਂ ਲਿਮਟ ਕਹਿੰਦਾ ਸਾਰੀ ਭਰ ਕੇ ਤੇ ਫੱਕ ਕਰਾ ਦੂੰਗਾ। ਚਲੋ ਜੀ, ਮੈਂ ਕਿਹਾ ਵੀ ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਕਰਾ ਲਓ ਲਿਮਟ, ਕੋਈ ਚੱਕਰ ਨਹੀਂ। ਕਹਿੰਦਾ ਹੁਣ ਬੰਦੇ ਨੂੰ ਆਪਦੇ ਭਰਾ ਤੋਂ ਵੱਧ ਕੇ ਕੀ ਹੁੰਦਾ ਹਨਾ, ਬੰਦੇ ਨੂੰ ਆਪਦੇ ਭਰਾ ਤੇ ਯਕੀਨ ਹੁੰਦਾ। ਕਹਿੰਦਾ ਚਲੋ ਜੀ, ਮੈਂ ਘਰੇ ਜਾ ਕੇ ਕਹਿੰਦਾ ਆਪਦੀ ਘਰ ਵਾਲੀ ਕੋਲ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਵੀ ਵੱਡਾ ਬੇਲੀ ਆਇਆ ਸੀ ਮੋਟਰ ਤੇ ਮੇਰੇ ਕੋਲ ਤੇ ਉਹ ਕਹਿੰਦਾ ਵੀ ਐਂ ਕਰਕੇ ਵੀ ਮੈਨੂੰ ਜ਼ਮੀਨ ਤੇ ਲਿਮਟ ਬਣਾ ਲੈਣ ਦਿਓ, ਤੇ ਮੈਂ ਹਾਂ ਕਹਿ ਤੀ। ਕਹਿੰਦਾ ਮੇਰੀ ਘਰ ਵਾਲੀ ਮੇਰੇ ਨਾਲ ਗੁੱਸੇ ਹੋਣ ਲੱਗ ਗਈ, ਲੜਨ ਲੱਗ ਗਈ। ਕਹਿੰਦਾ ਮੈਨੂੰ ਇੰਨਾ ਕੁ ਗੁੱਸਾ ਆਇਆ ਆਪਦੀ ਘਰ ਵਾਲੀ ਤੇ, ਮੈਂ ਦੋ ਕਹਿੰਦਾ ਆਪਦੀ ਘਰ ਵਾਲੀ ਦੇ ਚਪੇੜਾਂ ਧਰਤੀਆਂ ਵੀ ਤੂੰ ਮੇਰੇ ਭਰਾ ਨੂੰ ਗਲਤ ਕਿਉਂ ਕਹਿੰਦੀ ਐ, ਵੀ ਉਹ ਮੇਰਾ ਵੱਡਾ ਭਰਾ ਆ, ਵੀ ਮੇਰੇ ਨਾਲ ਅੱਜ ਤੱਕ ਅਸੀਂ ਸਾਂਝੇ ਘਰ 'ਚ ਇੰਨੇ ਵਧੀਆ ਨਿਭਦੀ ਰਹੀ ਆ, ਵੀ ਹੁਣ ਤੂੰ ਸਾਡੇ ਭਰਾ 'ਚ ਪਾੜਾ ਪਾਉਣ ਲੱਗੀ ਹੈ ਹਨਾ, ਵੀ ਫਿਰ ਕੀ ਚੱਕਰ ਆ, ਵੀ ਉਹ ਲਿਮਟ ਬਣਾਊਗਾ ਤੇ ਲਿਮਟ ਬਾਅਦ 'ਚ ਭਰ ਦੂਗਾ, ਆਪਾਂ ਨੂੰ ਕੀ ਟੈਨਸ਼ਨ ਆ ਹਨਾ, ਵੀ ਆਪਾਂ ਕਿਹੜਾ ਪੱਲਿਓਂ ਕੋਈ ਰੁਪਈਆ ਦੇਣਾ। ਕਹਿੰਦਾ ਮੇਰੀ ਘਰ ਵਾਲੀ ਨੇ ਬਹੁਤ ਰੌਲਾ ਪਾਇਆ, ਕਹਿੰਦਾ ਪਰ ਮੈਂ ਆਪਦੀ ਘਰ ਵਾਲੀ ਦੀ ਇੱਕ ਨਹੀਂ ਮੰਨੀ। ਚਲੋ ਜੀ, ਦੂਜੇ ਦਿਨ ਮੇਰੇ ਭਰਾ ਨੇ ਜਾ ਕੇ ਬੈਂਕ 'ਚ ਗੱਲਬਾਤ ਕਰ ਲਈ। ਚਲੋ ਜੀ, ਲਿਮਟ ਬਣਾਉਣ ਦਾ ਪ੍ਰੋਸੈਸ ਸ਼ੁਰੂ ਹੋ ਗਿਆ, ਮੈਨੂੰ ਨਾਲ ਲੈ ਗਿਆ। ਚਲੋ ਜੀ, ਵਕੀਲ ਕੋਲੇ ਫਾਈਲ ਬੰਨੀ ਦੇ ਦਿੱਤੀ, ਫਰਦਾਂ ਫੁਰਦਾਂ ਕਢਾ ਕੇ ਦੇ ਦਿੱਤੀਆਂ, ਜਾ ਕੇ ਬੈਂਕ 'ਚ ਸਾਰੇ ਸਾਈਨ ਸੂਨ ਕਰਾ ਕੇ ਤੇ ਕਹਿੰਦਾ ਮੁੱਕਦੀ ਗੱਲ ਵੀ ਮੇਰੇ ਭਰਾ ਨੇ ਕਹਿੰਦਾ ਮੇਰੀ 13 ਕਿੱਲਿਆਂ ਤੇ ਲਿਮਟ ਬਣਾ ਲਈ। ਜਦੋਂ 13 ਕਿੱਲਿਆਂ ਤੇ ਲਿਮਟ ਬਣਾ ਲਈ, ਚਲੋ ਜੀ, ਉਸ ਤੋਂ ਬਾਅਦ ਕਹਿੰਦਾ ਮੇਰੇ ਭਰਾ ਨੇ ਮੈਨੂੰ ਇਹ ਗੱਲ ਨਹੀਂ ਦੱਸੀ ਵੀ ਇਹਨੇ ਮੈਨੇਜਰ ਨਾਲ ਰਲ ਕੇ ਮੇਰੀ ਜ਼ਮੀਨ ਤੇ ਕਹਿੰਦਾ ਲੋਨ ਵੀ ਕਰਾ ਲਿਆ, ਲੋਨ ਵੀ ਲੈ ਲਿਆ ਤੇ ਲਿਮਟ ਵੀ ਬਣਾ ਲਈ, ਕਹਿੰਦਾ ਦੋਵੇਂ ਕੰਮ ਹੀ ਕਰ ਲਏ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਇਹਨੇ ਆਪਦੀ ਕੁੜੀ ਬਾਹਰ ਭੇਜਤੀ। ਕੁੜੀ ਬਾਹਰ ਭੇਜਣ ਤੋਂ ਬਾਅਦ ਕਹਿੰਦਾ ਵੀ ਮੇਰੇ ਭਰਾ ਨੇ ਨਾ ਤਾਂ ਕੋਈ ਵਿਆਜ ਭਰੀ ਉਸ ਲਿਮਟ ਦੀ, ਤੇ ਲਿਮਟ ਤਾਂ ਕਹਿੰਦਾ ਭਰਨੀ ਕਿੱਥੋਂ ਸੀ। ਕਹਿੰਦਾ ਪਰ ਮੈਨੂੰ ਇਸ ਗੱਲ ਦਾ ਬਿਲਕੁਲ ਨਹੀਂ ਸੀ ਪਤਾ ਵੀ ਮੇਰੇ ਭਰਾ ਨੇ ਵਿਆਜ ਨਹੀਂ ਭਰੀ, ਕਿਉਂਕਿ ਕਹਿੰਦਾ ਇਹਦਾ ਹੀ ਫੋਨ ਨੰਬਰ ਬੈਂਕ ਦੇ ਵਿੱਚ ਚੱਲਦਾ ਸੀਗਾ, ਇਹਨੂੰ ਹੀ ਬੈਂਕ ਚੋਂ ਫੋਨ ਆਉਂਦੇ ਸੀਗੇ। ਇਹ ਕਹਿੰਦਾ ਆਪ ਹੀ ਉਹਨਾਂ ਨਾਲ ਗੱਲਾਂ ਬਾਤਾਂ ਕਰ ਛੱਡਦਾ ਸੀ, ਉਹਨੂੰ ਲਾਰੇ ਲੱਪੇ ਲਾ ਛੱਡਦਾ ਸੀ। ਕਹਿੰਦਾ ਮੇਰੇ ਤੱਕ ਗੱਲ ਨਹੀਂ ਆਈ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਇਹ ਆਪਦੇ ਮੁੰਡੇ ਨੂੰ ਬਾਹਰ ਭੇਜ ਦਿੰਦਾ, ਕੁੜੀ ਨੂੰ ਬਾਹਰ ਭੇਜ ਦਿੰਦਾ। ਉਸ ਤੋਂ ਬਾਅਦ ਕਹਿੰਦਾ 2-3 ਸਾਲਾਂ ਬਾਅਦ ਕਹਿੰਦਾ ਇਹ ਆਪਦੇ ਜਵਾਕਾਂ ਕੋਲੇ ਕੈਨੇਡਾ ਚਲਾ ਜਾਂਦਾ। ਕੈਨੇਡਾ ਜਾਣ ਤੋਂ ਪਹਿਲਾਂ ਇਹ ਕੀ ਕਰਦਾ ਵੀ ਜਿਹੜੀ ਕਹਿੰਦਾ ਗੱਡੀ ਹੁੰਦੀ ਆ ਸਕਾਰਪੀਓ ਤੇ ਜੌਨ ਡੀਅਰ ਟਰੈਕਟਰ ਹੁੰਦਾ, ਕਹਿੰਦਾ ਉਹ ਵੀ ਮੇਰੇ ਪੇਟੇ ਪਾ ਦਿੰਦਾ ਤੇ ਮੇਰੇ ਤੋਂ ਉਹਨਾਂ ਦੋਵਾਂ ਦਾ ਵੀ ਪੈਸੇ ਲੈ ਲੈਂਦਾ। ਕਹਿੰਦਾ ਕੈਨੇਡਾ ਜਾਣ ਤੋਂ ਬਾਅਦ ਇਹਦਾ ਨੰਬਰ ਕਹਿੰਦਾ ਬੰਦ ਹੋ ਜਾਂਦਾ। ਜਦੋਂ ਬੈਂਕ ਵਾਲੇ ਵਾਰੀ ਵਾਰੀ ਫੋਨ ਲਾਉਂਦੇ ਆ, ਇਹਦਾ ਨੰਬਰ ਬੰਦ ਹੁੰਦਾ। ਉਸ ਤੋਂ ਬਾਅਦ ਕਹਿੰਦਾ ਬੈਂਕ ਵਾਲੇ ਫਿਰ ਇੱਕ ਦਿਨ ਘਰੇ ਆਉਂਦੇ ਆ ਤੇ ਜਦੋਂ ਮੇਰੇ ਕੋਲ ਬਹਿੰਦੇ ਆ, ਉਹ ਦੱਸਦੇ ਆ ਵੀ ਬਈ ਤੇਰੇ ਨਾਂ ਤੇ ਲਿਮਟ ਚੱਲਦੀ ਪਈ ਆ, ਵੀ ਤੂੰ ਤਾਂ ਡਿਫਾਲਟਰ ਹੋ ਚੁੱਕਿਆ, ਵੀ ਇੰਨੇ ਲੱਖ ਦੀ ਲਿਮਟ ਆ, ਇੰਨਾ ਲੋਨ ਆ, ਨਾ ਤੁਸੀਂ ਵਿਆਜ ਭਰੀ ਨਾ ਕੁਛ ਕੀਤਾ। ਕਹਿੰਦਾ ਮੈਂ ਸੁਣ ਕੇ ਹੈਰਾਨ ਹੋ ਗਿਆ ਵੀ ਲੋਨ ਕਿਹੜੇ ਵੇਲੇ ਕਰਾ ਲਿਆ? ਉਹ ਕਹਿੰਦਾ ਬਾਈ ਜੀ, ਲੋਨ ਵੀ ਕਰਾਇਆ ਤੇਰੇ ਭਰਾ ਨੇ, ਆਹ ਲਿਮਟ ਵੀ ਦੇਖ ਲਓ, ਆਹ ਲੋਨ ਵੀ ਦੇਖੋ, ਕਹਿੰਦਾ 13-14 ਲੱਖ ਰੁਪਏ ਕਹਿੰਦਾ ਭਰਾਵਾ ਉੱਥੇ ਸਾਡਾ ਬਣਿਆ ਪਿਆ। ਕਹਿੰਦਾ ਮੈਂ ਦੇਖ ਹੈਰਾਨ ਹੋ ਗਿਆ ਵੀ ਆਹ ਲੋਨ ਕਾਹਦਾ ਕਰਾ ਲਿਆ ਇੰਨਾ ਜ਼ਿਆਦਾ। ਮੈਂ ਕਿਹਾ ਵੀ ਇੰਨਾ ਤਾਂ ਲੋਨ ਹੋ ਹੀ ਨਹੀਂ ਸਕਦਾ, ਐਡੀ ਲਿਮਟ ਤੁਸੀਂ ਕਿਵੇਂ ਬੰਨ੍ਹਤੀ? ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਵੀ ਮੈਨੇਜਰ ਨਾਲ ਰਲ ਕੇ ਕਿਵੇਂ ਤੇਰੇ ਭਰਾ ਨੇ ਲਿਮਟ ਬਣਾਈ ਹੈ, ਕੀ ਬਣਾਇਆ, ਦੋ ਨੰਬਰ 'ਚ ਬੰਨ੍ਹੀ ਜਾਂ ਕਿਵੇਂ ਮਰਜ਼ੀ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਆਹ ਕਾਗਜ਼ ਬੋਲਦੇ ਪਏ ਸਾਡੇ ਕੋਲ ਤਾਂ। ਚਲੋ ਜੀ, ਮੈਂ ਮੁੜ ਕੇ ਆਪਦੇ ਭਰਾ ਨੂੰ ਫੋਨ ਕੀਤਾ। ਕਹਿੰਦਾ ਮੇਰੇ ਭਰਾ ਨੇ ਫੋਨ ਨਹੀਂ ਚੱਕਿਆ। ਮੁੜ ਕੇ ਕਹਿੰਦਾ ਮੈਂ ਆਪਦੀ ਭਤੀਜੀ ਨੂੰ ਫੋਨ ਲਾਇਆ ਵੀ ਡੈਡੀ ਨਾਲ ਗੱਲ ਕਰਾ, ਉਹਨੇ ਡੈਡੀ ਨਾਲ ਗੱਲ ਕਰਾਈ, ਯਾਨੀ ਕਿ ਮੇਰੇ ਭਰਾ ਨਾਲ ਗੱਲ ਕਰਾਈ। ਮੈਂ ਕਿਹਾ ਬਾਈ ਜੀ, ਤੁਸੀਂ ਮੈਨੂੰ ਦੱਸਿਆ ਨਹੀਂਗਾ ਵੀ ਤੁਸੀਂ ਲਿਮਟ ਬਣਾ ਲਈ ਤੇ ਲੋਨ ਬਣਾ ਲਿਆ, ਵੀ ਮੈਨੂੰ ਦੱਸ ਤਾਂ ਦਿੰਦੇ ਵੀ ਤੁਸੀਂ ਡਿਫਾਲਟਰ ਹੋਏ ਪਏ ਹੋ, ਤੁਸੀਂ ਵਿਆਜ ਤੱਕ ਨਹੀਂ ਭਰੀ। ਅੱਗੋਂ ਕਹਿੰਦਾ ਯਾਰ ਮੈਂ ਕਿੱਥੋਂ ਭਰ ਦਿਆਂ? ਕਹਿੰਦਾ ਮੈਂ ਕਿੱਥੋਂ ਭਰ ਦਿਆਂ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਦੱਸ ਕੀ ਕਰਾਂ? ਕਹਿੰਦਾ ਜਦੋਂ ਪੈਸੇ ਹੋਣਗੇ ਤਾਂ ਭਰ ਦਿਆਂਗਾ। ਕਹਿੰਦਾ ਮੇਰੇ ਨਾਲ ਬੜਾ ਰੁੱਖਾ ਜਿਹਾ ਬੋਲਿਆ। ਕਹਿੰਦਾ ਯਾਰ ਮੈਂ ਬੜਾ ਹੈਰਾਨ ਹੋਇਆ ਬਈ ਯਾਰ ਜਦੋਂ ਤੂੰ ਪੈਸੇ ਲੈਣੇ ਸੀ, ਮੈਥੋਂ ਲਿਮਟ ਬਣਾਉਣੀ ਸੀ, ਉਹ ਤੂੰ ਮੋਟਰ ਤੇ ਸ਼ਿਖਰ ਦੁਪਹਿਰੇ ਮੇਰੇ ਕੋਲ ਜਾ ਕੇ ਮਿੰਨਤਾਂ ਕਰਦਾ ਰਿਹਾ, ਹੁਣ ਤੂੰ ਕਹਿੰਦਾ ਮੈਂ ਕੀ ਕਰਾਂ, ਮੈਂ ਕਿੱਥੋਂ ਭਰ ਦਿਆਂ? ਕਹਿੰਦਾ ਮੈਂ ਹਿਸਾਬ ਲਾ ਲਿਆ ਵੀ ਤੇਰਾ ਕੰਮ ਤਾਂ ਹੋ ਗਿਆ ਖਰਾਬ। ਕਹਿੰਦਾ ਚਲੋ ਜੀ, ਮੈਂ ਬੈਂਕ ਵਾਲਿਆਂ ਨੂੰ ਹੱਥ ਹੁੱਥ ਜੋੜੇ ਵੀ ਕੋਈ ਗੱਲ ਨਹੀਂ ਵੀ ਜਨਾਬ ਭਰ ਦਿੰਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਟੈਨਸ਼ਨ ਨਾ ਲਓ। ਕਹਿੰਦਾ ਭਰਾਵਾ ਥੋੜ੍ਹੇ ਕੁ ਦਿਨ ਜਦੋਂ ਪਏ, ਕਹਿੰਦਾ ਮੁੜ ਕੇ ਮੈਨੂੰ ਟਰੈਕਟਰ ਦੇ ਲੋਨ ਦੇ ਫੋਨ ਆਉਣ ਲੱਗ ਗਏ, ਗੱਡੀ ਦੇ ਲੋਨ ਦੇ ਫੋਨ। ਕਹਿੰਦਾ ਯਾਰ ਮੈਂ ਹੈਰਾਨ ਹੋਇਆ ਵੀ ਗੱਡੀ ਦੀ ਕਿਸ਼ਤ ਭਰਨੀ, ਟਰੈਕਟਰ ਦੀ ਕਿਸ਼ਤ ਭਰਨੀ, ਅਸੀਂ ਤਾਂ ਨਗਦ ਲਈ, ਵੀ ਚੱਕਰ ਕੀ ਬਣ ਗਿਆ? ਕਹਿੰਦਾ ਮੈਨੂੰ ਉਹ ਵੀ ਗੱਲ ਤਾਂ ਬਾਅਦ ਚ ਪਤਾ ਲੱਗਿਆ ਵੀ ਜਿਹੜੀ ਸਕਾਰਪੀਓ ਮੇਰੇ ਪੇਟੇ ਪਾ ਕੇ ਮੇਰੇ ਤੋਂ ਪੈਸੇ ਲੈ ਗਿਆ, ਜਿਹੜਾ ਜੌਨ ਡੀਅਰ ਟਰੈਕਟਰ ਮੇਰੇ ਪੇਟੇ ਪਾ ਕੇ ਮੇਰੇ ਤੋਂ ਪੈਸੇ ਲੈ ਗਿਆ, ਉਹ ਟਰੈਕਟਰ ਤੇ ਵੀ ਲੋਨ, ਗੱਡੀ ਤੇ ਵੀ ਲੋਨ। ਕਹਿੰਦਾ 7-8 ਲੱਖ ਦਾ ਗੱਡੀ ਤੇ ਲੋਨ ਸੀਗਾ, 3-4 ਲੱਖ ਦਾ ਟਰੈਕਟਰ ਤੇ ਲੋਨ ਸੀ। ਕਹਿੰਦਾ 10 ਲੱਖ ਮੇਰੇ ਤੋਂ ਉਹ ਵੀ ਠੁੱਕ ਗਿਆ। ਕਹਿੰਦਾ ਕੁੱਲ ਮਿਲਾ ਕੇ ਬਾਈ ਜੀ, ਕਹਿੰਦਾ ਮੈਂ 25 ਲੱਖ ਦੇ ਥੱਲੇ ਆ ਗਿਆ। ਕਹਿੰਦਾ ਹੁਣ ਉਹੀ ਵੱਡਾ ਭਰਾ ਮੇਰਾ ਦੁਸ਼ਮਣ ਬਣ ਗਿਆ। ਮੈਨੂੰ ਕਹਿੰਦਾ ਮੈਂ ਕੀ ਕਰਾਂ, ਮੈਂ ਕਿੱਥੋਂ ਪੈਸੇ ਭਰਾਂ, ਮੇਰੇ ਜਵਾਕਾਂ ਨੂੰ ਕੈਨੇਡਾ 'ਚ ਕੰਮ ਨਹੀਂ ਮਿਲਦਾ, ਇੱਥੇ ਖਰਚੇ ਬੜੇ ਆ। ਕਹਿੰਦਾ ਹੁਣ ਕੈਨੇਡਾ ਜਾ ਕੇ ਬੈਠਾ, ਠੀਕ ਆ, ਇੱਥੇ ਘਰੇ ਕਹਿੰਦਾ ਜੰਦਰੇ ਵੱਜੇ, ਮੈਂ ਕਿਹਦੇ ਕੋਲ ਜਾ ਕੇ ਰੋਵਾਂ? ਕਹਿੰਦਾ ਹੁਣ ਉਹੀ ਘਰ ਵਾਲੀ ਮੇਰੇ ਸਿਰ 'ਚ ਛਿੱਤਰ ਮਾਰਦੀ ਆ, ਜਿਹੜੀ ਘਰ ਵਾਲੀ ਨੂੰ ਮੈਂ ਆਪਦੇ ਭਰਾ ਪਿੱਛੇ ਲਾ ਕੇ ਕੁੱਟਿਆ ਸੀ ਵੀ ਤੂੰ ਵਿੱਚ ਨਾ ਬੋਲ ਸਾਡੇ ਦੋਵਾਂ ਭਰਾਵਾਂ। ਕਹਿੰਦਾ ਭਰਾਵਾ ਹੁਣ ਕੀ ਹੋਇਆ, ਹੁਣ ਬੈਂਕ ਵਾਲੇ ਤੋੜ ਤੋੜ ਕੇ ਖਾਂਦੇ ਸੀਗੇ ਜਾਨ ਮੇਰੀ, ਉਧਰੋਂ ਕਹਿੰਦਾ ਗੱਡੀ ਦੀਆਂ ਕਿਸ਼ਤਾਂ, ਉਧਰੋਂ ਟਰੈਕਟਰ ਦੀਆਂ ਕਿਸ਼ਤਾਂ। ਕਹਿੰਦਾ ਹੁਣ ਭਰਾਵਾ ਕਿੱਲਾ ਜ਼ਮੀਨ ਦਾ ਵੇਚਿਆ ਮੈਂ 30 ਲੱਖ ਦਾ, ਕਿੱਲਾ ਵੇਚ ਕੇ ਕਹਿੰਦਾ ਹੁਣ ਮੈਂ ਕਰਜ਼ਾ ਕੁਰਜ਼ਾ ਲਾਹਿਆ ਆਪਦਾ। ਤੇ ਕਹਿੰਦਾ ਦੱਸੋ ਵੀ ਕੀ ਖੱਟਿਆ, ਮੈਂ ਇੱਕ ਆਪਦੇ ਭਰਾ ਦਾ ਕਹਿੰਦਾ ਫਾਇਦਾ ਕੀਤਾ, ਉਹੀ ਭਰਾ ਮੇਰੀ ਜੜ੍ਹਾਂ ਵੱਢ ਗਿਆ। ਕਹਿੰਦਾ ਬਈ ਅੱਜ ਕੱਲ੍ਹ ਭਲਾ ਕਰਨ ਦਾ ਵੀ ਕਿਸੇ ਦਾ ਕੋਈ ਹਾਲ ਨਹੀਂ।
ਭਰਾ ਨੇ ਦੇਖੋ ਭਰਾ ਨਾਲ ਕਿੰਨੀ ਵੱਡੀ ਠੱਗੀ ਮਾਰੀ। ਛੋਟੇ ਭਰਾ ਨੇ ਇੱਕ ਆਪਦੇ ਵੱਡੇ ਭਰਾ ਨੂੰ ਪਿਆਰ ਤੌਰ ਤੇ ਆਪਦਾ ਭਰਾ ਸਮਝ ਕੇ ਹਾਂ ਕਰਤੀ ਵੀ ਤੂੰ ਮੇਰੀ ਜ਼ਮੀਨ ਤੇ ਲਿਮਟ ਬਣਾ ਲਾ ਬਾਈ, ਕੋਈ ਚੱਕਰ ਨਹੀਂ ਵੀ ਜੇ ਤੇਰਾ ਹੱਥ ਤੰਗ ਆ। ਕਹਿੰਦਾ ਹੁਣ ਉਹੀ ਭਰਾ ਲਿਮਟ ਬਣਾ ਕੇ ਲੋਨ ਲੈ ਕੇ ਮੇਥੋਂ ਚੋਰੀ ਤੇ ਵਿਆਜ ਤੱਕ ਨਹੀਂ ਭਰੀ, 3-4 ਸਾਲ ਡਿਫਾਲਟਰ ਹੀ ਤੁਰਿਆ ਫਿਰਿਆ। ਤੇ ਕਹਿੰਦਾ ਮੈਨੂੰ ਉਸ ਗੱਲ ਦਾ ਬਾਅਦ ਚ ਪਤਾ ਲੱਗਿਆ ਵੀ ਮੈਂ ਡਿਫਾਲਟਰ ਹੋ ਚੁੱਕਿਆ। ਕਹਿੰਦਾ ਹੁਣ ਜਦੋਂ ਮੈਂ ਆੜ੍ਹਤ ਤੇ ਜਾਣ ਲੱਗ ਗਿਆ, ਕਹਿੰਦਾ ਪਹਿਲਾਂ ਮੈਂ ਆੜ੍ਹਤ ਤੇ ਕਦੇ ਗਿਆ ਹੀ ਨਹੀਂ ਸੀ, ਮੇਰਾ ਭਰਾ ਫਸਲ ਵੇਚ ਕੇ ਆਉਂਦਾ ਸੀ, ਮੈਂ ਕਿਹਾ ਕੋਈ ਨਹੀਂ ਵੱਡਾ ਭਰਾ ਹੈਗਾ। ਕਹਿੰਦਾ ਹੁਣ ਆੜ੍ਹਤੀ ਤਾਂ ਮੈਨੂੰ ਕੋਈ ਗੱਲ ਨਹੀਂ ਦੱਸੀ, ਪਰ ਮੈਨੂੰ ਮੁਨੀਮ ਨੇ ਦੱਸਿਆ ਵੀ ਤੇਰਾ ਭਰਾ ਜਦੋਂ ਇੱਥੇ ਸਾਡੇ ਕੋਲ ਫਸਲ ਵੇਚਣ ਆਉਂਦਾ ਸੀਗਾ, 2 ਕਿੱਲਿਆਂ ਦੀ ਫਸਲ ਹਾੜੀ ਸਾਉਣੀ ਉਹ ਅਲੱਗ ਵੇਚ ਕੇ ਜਾਂਦਾ ਸੀਗਾ, 2 ਕਿੱਲੇ ਹਾੜੀ, 2 ਕਿੱਲੇ ਸਾਉਣੀ। ਕਹਿੰਦਾ ਕੁੱਲ ਮਿਲਾ ਕੇ 4 ਕਿੱਲਿਆਂ ਦੀ ਫਸਲ ਬੰਦਾ ਬਾਹਰ ਵੇਚ ਦਿੰਦਾ ਸੀ ਇਕੱਲਾ, ਉਹ ਪੈਸੇ ਕਹਿੰਦਾ ਆਪਣੀ ਜੇਬ 'ਚ ਪਾ ਜਾਂਦਾ ਸੀ। ਕਹਿੰਦਾ ਆਪਦੀ ਦੀ ਜ਼ਮੀਨ ਤੇ 1 ਰੁਪਈਏ ਦਾ ਵੀ ਕੋਈ ਲੋਨ ਨਹੀਂ, ਕੋਈ ਲਿਮਟ ਨਹੀਂ। ਕਹਿੰਦਾ ਮੈਨੂੰ ਉਹ ਵੀ ਗੱਲਾਂ ਦਾ ਹੁਣ ਪਤਾ ਲੱਗਾ ਵੀ ਇਹਨੇ ਕੋਈ ਲੋਨ ਨਹੀਂ ਲਿਆ ਆਪਦੀ ਜ਼ਮੀਨ ਤੇ, ਕੋਈ ਲਿਮਟ ਨਹੀਂ ਲਈ ਤੇ ਮੈਨੂੰ ਕਹਿੰਦਾ ਕਰਜ਼ਾਈ ਕਰਕੇ ਸਿੱਟ ਗਿਆ। ਇੰਨੀ ਵੱਡੀ ਕਹਿੰਦਾ ਮੇਰੇ ਤੇ ਸਕੀਮ ਲਾ ਗਿਆ। ਕਹਿੰਦਾ ਬਾਈ ਹੁਣ ਆਪਾਂ ਤਾਂ ਰੱਬ ਤੇ ਗੱਲ ਛੱਡੀ ਆ ਵੀ ਉਹ ਮਹਾਰਾਜ ਵੇਂਹਦਾ, ਕੋਈ ਗੱਲ ਨਹੀਂ, ਆਪੇ ਕਦੇ ਕਦੇ ਨਿਬੇੜੇ ਕਰੂਗਾ। ਵੇਖੋ ਖੂਨ ਹੀ ਖੂਨ ਦਾ ਵੈਰੀ ਹੋ ਗਿਆ। ਲੋਕਾਂ ਦਾ ਖੂਨ ਅੱਜ ਕੱਲ੍ਹ ਇੰਨਾ ਚਿੱਟਾ ਹੋ ਚੁੱਕਿਆ ਕਿ ਢਿੱਡੋਂ ਜੰਮੇ ਭਰਾ ਨਾਲ ਠੱਗੀ ਮਾਰ ਲਈ ਵੱਡੇ ਭਰਾ ਨੇ। ਇਸ ਤੋਂ ਵੱਧ ਕੇ ਕੋਈ ਕਰੀਬੀ ਰਿਸ਼ਤਾ ਨਹੀਂ ਹੋ ਸਕਦਾ ਬਾਈ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਵੀ ਕਦੇ ਵੀ ਆਪਦੇ ਭਰਾ ਜਾਂ ਕਿਸੇ ਰਿਸ਼ਤੇਦਾਰ ਨੂੰ ਪੈਸਾ ਧੇਲਾ ਦੇਣ ਤੋਂ ਪਹਿਲਾਂ ਬਾਈ ਪੂਰੀ ਇਨਕੁਆਰੀ ਜਾਂ ਪੂਰਾ ਲਿਖ ਲਿਖਾ ਜਰੂਰ ਕਰਿਆ ਕਰਿਓ, ਕਿਉਂਕਿ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਬਾਈ, ਕੋਈ ਇੱਥੇ ਕਿਸੇ ਦਾ ਨਹੀਂ ਬਣਦਾ, ਜਿਹਦਾ ਦਾਅ ਲੱਗਦਾ ਮਿੱਤਰੋ ਉਹੀ ਲਾ ਜਾਂਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋ ਸਕਦਾ ਕਿਸੇ ਕੋਈ ਹੋਰ ਭਰਾ ਠੱਗੀ ਤੋਂ ਬਚ ਜੇ ਬਾਈ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।